ਮਿੱਤਰੋ ਸੱਤ ਨਗ ਆ ਗਏ ਤੇ ਸੱਤੇ ਪੂਰੇ ਟੌਪ ਦੇ ਆ, ਬਹੁਤ ਸੋਹਣੀਆਂ ਕੱਟੀਆਂ ਆ ਗਈਆਂ। ਮੀਣੀ ਆ ਗਈ ਹੈ।
ਹਾਂਜੀ ਹਾਂਜੀ ਬਾਈ।
ਤੇ ਹਲਾ ਦੋਨੇ ਸਿੰਗ ਦਾ ਹਲਾ ਹੀ।
ਲੈ ਬਾਈ, ਲੈ ਬਾਈ।
ਲਓ ਵੀ ਮਿੱਤਰੋ, ਮੀਣੀ ਕੱਟੀ ਆ, ਬਹੁਤ ਚੰਗੀ ਤੇ ਟੀਕਾ ਲੈਣ ਦੇ ਵੱਤ ਆ ਬਿਲਕੁਲ, ਹੈ ਨਾ?
ਹਾਂਜੀ ਹਾਂਜੀ ਬਾਈ।
37,000 ਚ ਮਿਲ ਜੂ ਕੱਟੀ, ਹੈ ਨਾ?
ਹਾਂਜੀ ਹਾਂਜੀ ਬਾਈ, ਹਾਂ।
ਝੋਟੀ ਬਣਨ ਵਾਲੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਅੱਜ ਦੀ ਜਿਹੜੀ ਇਹ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਇਹ ਹੈਗਾ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਪੈਂਦੀ ਆ ਰਾਮਪੁਰਾ ਫੂਲ। ਬਾਈ ਰਾਮ ਦੇ ਘਰੇ ਆਪਾਂ ਮਿੱਤਰੋ ਪਹੁੰਚੇ ਆ ਤੇ ਵਪਾਰ ਦਾ ਕੰਮ ਆ ਵੀਰ ਦਾ। ਆਪਾਂ ਮੰਨ ਕੇ ਚੱਲੋ ਹਫਤੇ ਦੇ ਵਿੱਚ ਦੋ ਵਾਰੀ ਵੀਡੀਓ ਬਾਈ ਦੀਆਂ ਪਾਈ ਦੀਆਂ ਤੇ ਸਾਰਾ ਮਾਲ ਬਾਈ ਦਾ ਐਨ ਓਕੇ ਦੀ ਰਿਪੋਰਟ ਤੇ ਬਿਲਕੁਲ ਜਾਇਜ਼ ਭਾਅ ਦੀਆਂ ਕੱਟੀਆਂ ਹੁੰਦੀਆਂ, ਜਾਇਜ਼ ਰੇਟ ਤੇ ਬਾਈ ਪਸ਼ੂ ਵੇਚਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਸਾਰੇ ਨਗ ਦਿਖਾਵਾਂਗੇ, ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾਂਗੇ ਤੇ ਆਪਣੀ ਵੀਡੀਓ ਦੇ ਨਾਲ ਜੁੜੇ ਰਹੋ। ਸਾਰੀ ਗੱਲਬਾਤ ਬਾਈ ਦੇ ਨਾਲ ਕਰਾਉਂਦੇ ਆ, ਪੁੱਛਦੇ ਆ ਇਹਨਾਂ ਦੀ ਡਿਟੇਲ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕਿਸੇ ਵੀ ਤਰ੍ਹਾਂ ਦੀ ਐਡ ਕਰਾਉਣੀ ਹੋਵੇ, ਆਪਣਾ ਸੰਪਰਕ ਨੰਬਰ ਹੈਗਾ ਜੀ 62807 89197 ਤੇ ਵੀਡੀਓ ਦੇ ਨਾਲ ਜੁੜੇ ਰਹੋ। ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਦੀ। ਸਤਿ ਸ਼੍ਰੀ ਅਕਾਲ ਬਾਈ ਰਾਮ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਬਾਈ, ਵਧੀਆ ਜੀ।
ਤੇ ਰਾਮ, ਆਪਣਾ ਐਡਰੈਸ ਦੱਸ ਦੇ ਕਰਾਂ ਦੀ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਹੈ ਜੀ।
ਮੋਬਾਈਲ ਨੰਬਰ 9872531897 ਬਾਈ।
ਠੀਕ ਹੈ, ਤੇ ਹੋਰ ਠੀਕ ਠਾਕ ਆ ਬਾਈ?
ਹਾਂਜੀ ਬਾਈ, ਵਧੀਆ ਹੈ।
ਤੇ ਕਿਵੇਂ ਕੰਮ ਕਾਰ ਠੀਕ ਆ?
ਕੰਮਕਾਰ ਬਹੁਤ ਵਧੀਆ ਬਾਈ।
ਅੱਜ ਐਤਕੀ ਕਿਵੇਂ ਲੇਟ ਜੇ ਹੋ ਗਿਆ ਵੀਡੀਓ ਤਾਂ ਆਪਾਂ ਅੱਗੇ ਤਾਂ ਆਪਾਂ
ਯਾਰ ਉਹਦੇ ਮੈਂ ਤੈਨੂੰ ਫੋਨ ਵੀ ਲਾਇਆ ਸੀ ਬਾਈ ਯਾਰ ਉਹਦੇ 12 ਤਰੀਕ ਨੂੰ, ਉਹਦੇ 4-5 ਨਾਗ ਸੀਗੇ ਆਪਣੇ ਕੋਲੇ ਤੇ ਤੈਨੂੰ ਉਹਦੇ ਕੰਮ ਪੈ ਗਿਆ, ਤੂੰ ਕਹਿੰਦਾ ਮੈਂ ਲਾਉਣੇ ਜਾਣਾ।
ਹਾਂ ਹਾਂ, ਉਹਦੇ ਉਹਦੇ ਮੈਂ ਵੀ ਗਿਆ ਵਾ ਸੀ। ਹਾਂ ਹਾਂ, ਸਹੀ ਗੱਲ ਆ। ਤੇ ਉਦੋਂ ਬਾਅਦ ਚ ਫਿਰ ਦੋ ਤਿੰਨ ਵਾਰੀ ਵੇਚਤੀਆਂ ਕੱਟੀਆਂ, ਹਨਾ?
ਹਾਂ, ਤੇ ਉਹ ਮੁੜ ਕੇ ਬੈਠ ਗਏ। ਹਾਂ ਹਾਂ ਹਾਂ, ਦੋ, ਹਾਂ ਬਾਈ।
ਇੱਕ ਵੀਡੀਓ ਦੇ ਵਿੱਚ ਹੀ ਮਿੱਤਰੋ ਤੇ ਬਾਈ ਨੇ ਦੋ ਤਿੰਨ ਵਾਰੀ ਮਾਲ ਵੇਚਤਾ।
ਹਾਂ
ਬਿਲਕੁਲ ਜਾਇਜ਼ ਭਾਅ ਹੁੰਦੇ ਆ।
ਹਾਂਜੀ
ਜੇ ਆਪਾਂ ਮੁੱਲ ਨਜਾਇਜ਼ ਵੀ ਕਰੀ ਜਾਵਾਂਗੇ, ਲੁੱਟੀ ਜਾਵਾਂਗੇ, ਉਹਦਾ ਵੀ ਕੋਈ ਆਸਰਾ ਨਹੀਂ, ਹੈ ਨਾ? ਚਲੋ ਆਏ ਆ ਵੀ 2 ਰੁਪਏ ਕਮਾਈ ਦੀ ਖਾਤਰ ਹਰੇਕ ਬੰਦਾ ਕੰਮ ਕਰਦਾ, ਪਰ ਜਾਇਜ਼ ਮਾਰਜਨ ਤੇ ਹੋ ਜੇ ਤੇ ਅਗਲੇ ਨੂੰ ਚੀਜ਼ ਮਿਲ ਜੇ ਵਧੀਆ, ਤੇ ਮਿੱਤਰੋ ਉਹਦੇ ਵਰਗੀ ਰੀਸ ਨਹੀਂ।
ਹਾਂਜੀ ਹਾਂਜੀ ਬਾਈ।
ਤੇ ਫਿਰ ਰਾਮ, ਅੱਜ ਆਪਣੇ ਕੋਲ ਕਿੰਨੇ ਨਗ ਆ?
ਸੱਤ ਨਾਗ ਆ ਬਾਈ ਆਪਣੇ ਕੋਲ।
ਸੱਤ ਨਗ ਆ ਗਏ ਹੈ।
ਹਾਂਜੀ ਹਾਂ, ਸੱਤੇ ਹੀ ਖੀਰੇ ਆ ਬਾਈ।
ਠੀਕ, ਸੱਤੇ ਖੀਰੀਆਂ ਕੱਟੀਆਂ, ਚਾਰ ਚਾਰ ਥਣ, ਮੇਨ ਗੱਲ ਹੈ ਨਾ।
ਹਾਂਜੀ, ਬਾਕੀ ਚਾਰ ਚਾਰ ਹੀ ਸਾਰਿਆਂ ਦੇ ਥਣ ਆ ਬਾਈ। ਹਾਂ, ਕਿਸੇ ਦੇ ਕੋਈ ਗੰਢ ਮਰੋੜੀ ਕੋਈ ਨਹੀਂ ਬਾਈ, ਜਮਾ ਸਾਫ।
ਹਾਂ, ਤੇ ਅੱਜ ਮੰਨ ਕੇ ਚੱਲ ਆਪਣੀ ਵੀਡੀਓ ਅੱਜ ਬਣਦੀ ਹੈ ਜਿਹੜੀ 16 ਤਰੀਕ, ਹਾਂ 16/2 ਤੇ 2026।
16 16 2 2026 ਬਾਈ। 2026। ਹਾਂਜੀ ਬਾਈ।
ਤੇ ਕਿਉਂਕਿ ਕਈ ਭਰਾਵਾਂ ਨੂੰ ਫਿਰ ਉਹ ਪਿੱਛੇ ਪਹਿਲਾਂ ਵਾਲੀ ਵੀਡੀਓ ਦੇ ਵਿੱਚ, ਹਾਂ, ਤੇ ਫਿਰ ਖੋਲ ਲਿਆ ਪਹਿਲੇ ਨੰਬਰ ਵਾਲੀ ਕੱਟੀ।
ਹਾਂਜੀ ਹਾਂਜੀ, ਕਈ ਬਾਈ ਕਹਿ ਜਾਂਦੇ ਤਰੀਕ ਦੱਸ ਦਿਆ ਕਰੋ। ਹਾਂਜੀ ਬਾਈ। ਹਾਂਜੀ ਬਾਈ, ਹਾਂ।
ਤੇ ਰਾਮ, ਕਿੰਨੀ ਉਮਰ ਆ ਜੀ, ਕੀ ਡਿਟੇਲ ਆ?
ਇਹ ਬਾਈ 22-23 ਮਹੀਨਿਆਂ ਦੀ ਕੱਟੀ ਹੈ।
ਅੱਛਾ, 22-23 ਮਹੀਨੇ ਉਮਰ ਆ ਹੈ।
ਹਾਂਜੀ, 22 ਮਹੀਨੇ। ਹਾਂਜੀ,
ਠੀਕ ਆ, ਲਿਆ ਕਰਨ ਦੀ ਬਾਹਰ ਮਿੱਤਰਾ। ਲੈ ਵੀ 22-23 ਮਹੀਨੇ ਆ ਗਈ ਉਮਰ ਇਹਦੀ।
ਕਾਲੀ ਸ਼ਾਹ ਬਾਈ ਜਮਾ। ਹਾਂਜੀ ਬਾਈ, 22-23 ਮਹੀਨੇ ਬਾਈ।
ਠੀਕ ਹੈ, ਤੇ ਦੰਦੋਂ ਆ ਗਈ ਖੀਰੀ, ਹੈ ਨਾ?
ਖੀਰੀ ਬਾਈ, ਖੀਰੀ ਪੂਰੀ ਨਿੱਗਰ ਨਰੋਈ ਹੈ ਯਾਰ ਬਾਈ।
ਹਾਂ, ਤੇ ਲਓ ਵੀ ਮਿੱਤਰੋ, ਮਾਰੋ ਨਿਗਾਹ ਕਰਾਂ ਦੀ, ਵੇਲ ਵੂਲ ਬਹੁਤ ਚੰਗੀ ਹੈ ਕੱਟੀ ਦੀ।
ਬੇਲ ਬੂਲ ਦਿਖਾ ਦੇ ਬਾਈ, ਬੇਲ ਬੂਲ ਬਹੁਤ ਲੰਮੀ ਹੈ।
ਰੋਕ ਲਈ ਕਰਾਂ ਦੀ ਇਸੇ ਮੜਿਆ ਖੜਾਈ, ਸਿੰਗ ਸੁੰਗ ਦਿਖਾਈਏ ਕਰਾਂ ਦੀ।
ਹਾਂਜੀ ਬਾਈ, ਬਾਏ ਬਾਈ। ਹਾਂਜੀ
ਬਿਲਕੁਲ ਛੋਟਾ ਸਿੰਗ ਆ, ਕੁੰਡਾ ਤੇ ਉਹ ਮੂੰਹ ਮੱਥੇ ਦੀ ਕੱਟੀ ਹੈ ਜਿਹੜੀ, ਬਹੁਤ ਸੋਹਣੀ ਕੱਟੀ ਹੈ, ਚੰਗੀ ਝੋਟੀ ਤਿਆਰ ਹੋ ਜੂ, ਹੈ ਨਾ?
ਹਾਂਜੀ ਹਾਂਜੀ, ਬੇਲ ਬੂਲ ਵੀ ਬਹੁਤ ਚੰਗੀ ਹੈ ਬਾਈ ਯਾਰ।
ਹਾਂ, ਵੇਲ ਵੂਲ ਵੀ ਚੰਗੀ ਹੈ।
ਹਾਂ, ਝੋਲੀ ਦਿਖਾ ਦੇ ਬਾਈ।
ਜੇ ਆਪਾਂ ਥਣਾ ਥੁਣਾ ਦੀ ਗੱਲ ਕਰੀਏ ਤੇ ਮਿੱਤਰੋ ਮਾਰੋ ਨਿਗਾਹ, ਤੇ ਸੀਲ ਸਾਊ ਆ ਵਿਚਾਰੀ, ਹੈ ਨਾ?
ਹਾਂ ਹਾਂਜੀ ਹਾਂਜੀ ਬਾਈ।
ਤੇ ਸੁਭਾਅ ਜਿਹੜਾ ਕੱਟੀ ਦਾ ਸ਼ਾਂਤ।
ਬਾਕੀ ਲੈ ਬਾਈ ਮੇਰੇ ਇੱਥੇ ਆਉਂਦੀ ਹੈ, ਲੈ ਛਾਤੀ ਤੇ ਆਉਂਦੀ ਆ ਬਾਈ।
ਹਾਂ, ਬਾਈ ਦੇ ਛਾਤੀ ਦੇ ਬਰੋਬਰ ਹੀ ਆਉਂਦੀ ਹੈ ਮਿੱਤਰੋ।
ਹਾਂਜੀ ਹਾਂਜੀ।
ਮੰਨ ਕੇ ਚੱਲੋ ਵੀ 2-3 ਮਹੀਨੇ, 3 ਕੁ ਮਹੀਨੇ ਤੱਕ ਕੱਟੀ ਬੜੇ ਆਰਾਮ ਨਾਲ ਟੀਕਾ ਲੈ ਲੂਗੀ, ਹੈਨਾ।
ਹਾਂ ਬਾਈ ਹਾਂ। ਹਾਂਜੀ ਹਾਂਜੀ ਬਾਈ।
ਤੇ ਰਾਮ ਫਿਰ ਇਹਦੀ ਡਿਮਾਂਡ ਕੀ ਰਹੂ ਵੀਰੇ?
ਬਾਈ ਡਿਮਾਂਡ ਇਹਦੀ ਬਸ 37,000 ਚ ਮਾਨਤਾਨ ਕਰ ਦਿਆਂਗੇ ਇਹਦਾ।
37,000 ਚੋਂ?
ਹਾਂਜੀ ਹਾਂਜੀ।
ਠੀਕ ਹੈ, 37,000 ਚੋਂ ਮਾਨਤਾਨ ਹੋ ਜੂ, ਹੈਨਾ।
ਹਾਂਜੀ ਹਾਂਜੀ ਬਾਈ ਹਾਂਜੀ।
ਪਹਿਲੇ ਨੰਬਰ ਵਾਲੀ ਕੱਟੀ ਮਿੱਤਰੋ 37,000 ਰੁਪਏ ਦੇ ਵਿੱਚ ਮਿਲ ਜੂਗੀ।
ਹਾਂਜੀ
ਚੰਗੀ ਆ ਕੱਟੀ, ਝੋਟੀ ਬਹੁਤ ਵਧੀਆ। ਤੇ 2 ਨੰਬਰ ਵਾਲੀ ਕੱਟੀ ਆ, ਇੱਥੇ ਪਹਿਲਾਂ ਖੜੀ ਦੇਖੋ ਕਿਨਾਂ ਦੀ, ਪਿੱਠ ਪੁੜੇ ਦੀ ਬਣਾਵਟ ਦੇਖੋ ਮਿੱਤਰੋ, ਚੱਕਵੇਂ ਪਿੱਠ ਪੁੜਿਆਂ ਦੀ ਕੱਟੀ ਆ।
ਹਾਂਜੀ। ਹਾਂਜੀ ਹਾਂ ਬਹੁਤ ਵਧੀਆ ਬਾਈ, ਝੋਲੀ ਵਾਲੀ ਵਧੀਆ ਬਾਈ, ਇਹਦੇ ਝੋਲੀ ਏਡੇ ਏਡੇ ਥਾਣਾ ਬਾਈ, ਵਿਖਾ ਦੇ ਲੈ, ਹੁਣੀ ਵਿਖਾ ਦੇ ਲੈ।
ਹਾਂ, ਤੇ ਝੋਲੀ ਝਾਲੀ ਵਿਖਾ ਕਰਾਂ ਦੀ। ਲਓ ਵੀ, ਐ ਮੈਂ ਕਿਹਾ ਵੀ ਮੋਟੇ ਮੋਟੇ ਥਣ ਤੇ ਲੰਮੇ ਲੰਮੇ ਥਣ ਆ, ਬਹੁਤ ਸੋਹਣੇ।
ਹਾਂਜੀ ਬਾਈ, ਬਸ ਇਹ 20 ਕੁ ਮਹੀਨਿਆਂ ਦੀ ਕੱਟੀ ਹੈ।
ਇਹਦੀ ਕਿੰਨੀ ਉਮਰ ਆ ਰਾਮ? ਅੱਛਾ, ਇਹਦੀ ਉਮਰ ਆ ਗਈ 20 ਮਹੀਨੇ ਹੈ।
ਹਾਂ 20 ਮਹੀਨੇ ਬਾਈ।
ਇਹ ਵੀ ਉਹਦੇ ਬਰੋਬਰੀ ਜਾਈ ਖੜੀ ਹੈ ਕਰਮ ਵਾਲੀ।
ਹਾਂ ਕੱਦ ਕੁੱਦ ਪੂਰਾ ਬਾਈ, ਕੱਦ ਕੁੱਦ ਬੇਲ ਬੂਲ ਪੂਰੀ ਹੈ ਬਾਈ।
ਇਹਦਾ ਕੱਦ ਕਾਠ ਬਾਹਲਾ ਚੰਗਾ ਹੈ ਨਾ। ਹਾਂ, ਇਹਦਾ ਕੱਦ ਕਾਠ ਬਾਹਲਾ ਚੰਗਾ ਤੇ ਝੋਟੀ ਦੀ ਵੇਲ ਬੂਲ ਵੀ ਚੰਗੀ ਇਹਦੀ ਕੱਟੀ ਦੀ।
ਹਾਂਜੀ ਹਾਂਜੀ ਬਾਈ। ਆਇਆ ਖੜਾ ਲੈ, ਮੂੰਹ ਮੱਥਾ ਦਿਖਾ ਦੇ ਬਾਈ ਯਾਰ, ਬਹੁਤ ਵਧੀਆ।
ਮਾਰੋ ਨਿਗਾਹ ਕਰਾਂ ਦੀ, ਦੇਖੋ ਕਰਾਂ ਦੀ, ਮੱਥੇ ਤੇ ਫੁੱਲ ਆ ਗਿਆ। ਹਾਂ, ਤੇ ਦੰਦੋ ਆ ਗਈ ਖੀਰੀ ਤੇ ਕੱਦ ਕਾਠ ਬਹੁਤ ਸੋਹਣਾ ਝੋਟੀ ਦਾ।
ਠੀਕ ਹਾਂਜੀ ਹਾਂਜੀ ਬਾਈ।
ਮਗਰੋਂ ਨਾ ਪਿੱਠ ਪੁੜਿਆਂ ਦੀ ਜਿਹੜੀ ਬਣਾਵਟ ਚੱਕਵੇਂ ਪਿੱਠ ਪੁੜਿਆਂ ਦੀ ਆ, ਚੰਗੀ ਝੋਟੀ ਸੋਹਣੀ।
ਹਾਂਜੀ ਹਾਂਜੀ।
ਪਸ਼ੂ ਜੱਜਦਾ ਦੁੱਗਣਾ, ਜੇ ਪਸ਼ੂ ਦੇ ਅੰਗ ਪੈਰ ਵਧੀਆ ਨਾ, ਪਸ਼ੂ ਦੀ ਦੁੱਗਣੀ ਟੌਰ ਬਣ ਜਾਣੀ ਮਿੱਤਰੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹਦਾ ਬਾਕੀ ਬਾਈ ਧਲਿਆਰੇ ਦਾ ਮਾੜੀਆਂ ਮੋਟੀਆਂ ਹਲਕ ਤਾਂ ਮੰਨਦੇ ਕਿਉਂ ਪਹਿਲਾਂ ਸੰਗਲ ਸੁੰਗਲ ਪਾਏ ਹੁੰਦੇ ਆ ਯਾਰ।
ਤਲਿਆਰੇ ਦਾ ਔਲ ਕਰ ਦਿੰਦੀਆਂ ਕੱਟੀਆਂ ਹੈ ਨਾ। ਹਾਂ ਹਾਂ, ਸਹੀ ਗੱਲ। ਇਹਦੀ 20 ਕੁ ਮਹੀਨੇ ਉਮਰ ਆ, ਦੰਦੋ ਖੀਰੀ ਆ, ਹੈ ਨਾ।
ਤੇ ਉਹਦੇ ਬਸ 20 ਕਹਾਂ ਬਾਈ ਇਹਦੀ। ਖੀਰੀ ਖੀਰੀਆਂ ਬਾਈ, ਯਾਰੀਆਂ ਸਾਰੀਆਂ ਖੀਰੀ।
ਇਹਦੀ ਡਿਮਾਂਡ
ਇਹਦਾ ਬਾਈ 32,000 ਚ ਮਾਨਤਾਨ ਕਰ ਦਿਆਂਗੇ ਯਾਰ।
32,000 ਦੇ ਵਿੱਚ ਮਾਨਤਾਨ ਹੋ ਜੂ ਮਿੱਤਰੋ 2 ਨੰਬਰ ਵਾਲੀ ਝੋਟੀ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਝੋਟੀ ਕਹਿ ਸਕਦੇ ਆ ਤੇ ਕਿਉਂਕਿ ਕੱਟੀਆਂ ਤਾਂ ਹੁਣ ਇਸ ਤੋਂ ਬਾਅਦ ਆਪਾਂ ਦਿਖਾਉਂਦੇ ਰਹਿੰਦੀਆਂ, ਪਹਿਲੀਆਂ ਦੋ ਝੋਟੀਆਂ ਹੀ ਗਿਣੋ, ਕਿਉਂਕਿ ਕਰਮਾਂ ਵਾਲੀਆਂ ਤਿੰਨਾਂ ਤਿੰਨਾਂ ਚਾਰਾਂ ਚਾਰਾਂ ਮਹੀਨਿਆਂ ਨੂੰ ਸੀਮਨ ਲੈ ਲੈਣੀਆਂ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਹੁਣ ਜਿਹੜੀ ਇਹ 3 ਨੰਬਰ ਵਾਲੀ ਰਾਮ ਕੱਟੀ, ਇਹਦੀ ਕਿੰਨੀ?
ਇਹ ਆ ਗਈ ਬਾਈ 17 18 ਮਹੀਨੇ ਦੀ ਕੱਟੀ।
17-18 ਮਹੀਨੇ ਦੀ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਮਿੱਤਰੋ, 17 ਤੋਂ 18 ਮਹੀਨੇ ਮਿੱਤਰੋ ਉਮਰ ਆ ਗਈ ਇਹਦੀ।
ਆਇਆ ਆ ਜਾ ਆ ਜਾ ਭੱਜ।
ਇੱਕ ਆਪਾਂ ਹਰੇਕ ਭਰਾ ਜਿਹੜੇ ਆਪਣੇ ਨਾਲ ਪੁਰਾਣੇ ਵੀਰ ਆਪਣੇ ਨਾਲ ਜੁੜੇ ਹੋਏ ਆਪਣੀ ਵੀਡੀਓ ਵੇਂਹਦੇ ਆ, ਉਹ ਇਹ ਗੱਲ ਨੋਟ ਕਰ ਲੈਣ ਵੀ ਬਾਈ ਨੇ ਕਿਸੇ ਵੀ ਵੀਡੀਓ ਦੇ ਵਿੱਚ ਅੱਜ ਤੱਕ ਕਿਸੇ ਕੱਟੀ ਦਾ ਬਿਨ ਮਤਲਬ ਤੋਂ ਐਵੇਂ ਰਿਕਾਰਡ ਨਹੀਂ ਕੋਈ ਦਿੱਤਾ ਵੀ ਇਹਦਾ ਪਿਓ ਫਲਾਨਾ ਜੀ, ਇਹਦੀ ਮਾਂ ਧਮਕਾ ਜੀ, ਕਿਉਂਕਿ ਬਾਈ ਕਹਿੰਦਾ ਵੀ ਆਪਣਾ ਵਪਾਰ ਦਾ ਕੰਮ ਹੈ, ਪਿੱਛੋਂ ਖਰੀਦ ਕੇ ਲੈ ਕੇ ਆਉਂਦੇ ਆ ਵੀ ਕੱਟੀ ਹੁਣ ਆਪਾਂ ਨੂੰ ਵੇਖਣ 'ਚ ਚੰਗੀ ਲੱਗਦੀ ਹੋਣੀ ਚਾਹੀਦੀ ਹੈ, ਹਨਾ।
ਹਾਂਜੀ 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 ਬਾਈ। ਬਾਈ ਯਾਰ ਆਪਾਂ ਨੂੰ ਕਿਹੜਾ ਨਾਲੇ ਪਤਾ ਹੁੰਦਾ ਯਾਰ। ਹਾਂ ਹਾਂ, ਆਪਾਂ ਨੂੰ ਕਿਹੜਾ ਪਤਾ ਅਗਲਾ ਸਹੀ ਹੈ।
ਗਾਂਹ ਤਾਂ ਹੁਣ ਹਾਂ ਕਰਮ ਜਿੰਨਾ ਟਾਈਮ ਆਪਾਂ ਨੂੰ ਪੱਕਾ ਪ੍ਰੂਫ ਹੀ ਨਹੀਂ ਤੇ ਐਵੇਂ, ਪਰ ਕੱਟੀਆਂ ਚੰਗੀਆਂ ਹੁੰਦੀਆਂ ਬਾਈ ਕਹਿੰਦਾ, ਤੇ ਸੋਹਣੀਆਂ ਕੱਟੀਆਂ ਹੁੰਦੀਆਂ, ਜਾਇਜ਼ ਮੁੱਲ ਦੀਆਂ ਹੁੰਦੀਆਂ ਕੱਟੀਆਂ।
ਹਾਂਜੀ ਹਾਂਜੀ। ਹਾਂਜੀ ਕੱਟੀਆਂ ਵਧ ਗਿਆ ਬਾਈ। ਹਾਂ
ਤੇ ਜਿਹੜੇ ਭਰਾ ਮੰਨ ਕੇ ਚੱਲੋ ਘੱਟ ਪੈਸੇ ਲਾ ਕੇ ਘਰੇ ਮੱਝਾਂ ਤਿਆਰ ਕਰਨੀਆਂ ਚਾਹੁੰਦੇ ਆ, ਤੇ ਉਹਨਾਂ ਵੀਰਾਂ ਵਾਸਤੇ ਵਧੀਆ ਜਾਇਜ਼ ਮੁੱਲ ਦੀਆਂ ਕੱਟੀਆਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ। ਤੇ ਰਾਮ ਫਿਰ ਇਹਦੀ 3 ਨੰਬਰ ਵਾਲੀ ਦੀ ਡਿਮਾਂਡ
ਬਾਈ ਇਹਦਾ 28,000 ਚ ਮਾਨਤਾਨ ਕਰ ਦਿਆਂਗੇ।
28,000 ਚੋਂ।
ਹਾਂਜੀ ਬਾਈ।
ਠੀਕ ਹੈ। ਲਓ ਵੀ ਮਿੱਤਰੋ, 28,000 ਦੇ ਵਿੱਚੋਂ ਮਾਨਤਾਨ ਹੋ ਜੂ 3 ਨੰਬਰ ਵਾਲੀ ਕੱਟੀ ਦਾ।
ਹਾਂਜੀ। ਖੜਾ
ਹੁਣ ਆ ਜਾ 4 ਤੇ।
4 ਨੰਬਰ ਬਾਈ, ਇਹ ਮੀਣੀ ਆ ਬਾਈ, ਇਹਦੇ ਦੋਨੇ ਸਿੰਗ ਹਿਲਦੇ ਆ, ਲੈ ਦਿਖਾ ਦੇ। ਹਾਂ ਬਾਈ ਲੈ, ਦੋਨੇ ਹਿਲਦੇ ਆ ਲੈ।
ਮੀਨੀ ਹੈ, ਲੈ ਦਿਖਾ ਫਿਰ ਕਰਾਂ ਦੀ ਮੀਨੀ ਹੈ ਤਾਂ। ਲਓ ਵੀ ਮਿੱਤਰੋ, ਦੋਨੇ ਸਿੰਗ ਹਿਲਦੇ ਆ ਤੇ ਮੀਨੀ ਆ ਗਈ ਕੱਟੀ।
ਹਾਂਜੀ ਬਾਈ।
ਕਿੰਨੀ ਉਮਰ ਹੈ ਜੀ?
ਇਹ 1.25 ਸਾਲ ਦੀ ਹੈ ਬਾਈ।
ਅੱਛਾ, 1.25 ਸਾਲ ਇਹਦੀ ਉਮਰ ਆ ਗਈ ਹੈ।
ਹਾਂ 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 ਬਾਈ।
ਲਓ ਵੀ ਮਿੱਤਰੋ, ਮਾਰੋ ਨਿਗਾਹ ਕਰਾਂ ਦੀ, ਸਵਾ ਕੁ ਸਾਲ ਬਾਈ ਕਹਿੰਦਾ ਵੀ ਉਮਰ ਆ, ਮੀਨੀ ਕੱਟੀ ਝੋਟੀ ਤਿਆਰ ਹੋਊਗੀ।
ਹਾਂਜੀ ਹਾਂ, ਉਹ ਬਾਈ ਠੀਕ ਆ।
ਦੋਵੇਂ ਸਿੰਗ ਹਿਲਦੇ ਆ ਹਨਾ।
ਹਾਂ, ਲਿੱਸੀ ਲੁੱਸੀ ਨਹੀਂ ਕਿਸੇ ਪਾਸੇ।
ਹਾਂ, ਰੋਕ ਲਈ ਮਾੜਾ ਜਿਹਾ ਇੱਥੇ।
ਹਾਂ, ਉਹ ਰਾਜੀ ਹੈ ਤੋਰੇ ਤੋਰੇ ਦੀ ਵੀ।
ਚੱਲ ਵੀ, ਕਿੰਨੀ ਉਮਰ ਦੱਸੀ ਰਾਮੇ ਦੀ?
ਸਵਾ ਕੁ ਸਾਲ ਦੀ ਬਾਈ।
ਠੀਕ ਹੈ, ਸਵਾ ਕੁ ਸਾਲ ਦੀ ਮਿੱਤਰੋ ਉਮਰ ਆ ਗਈ ਤੇ ਮੀਨੀ ਕੱਟੀ ਆ।
ਹਾਂਜੀ
ਜਿਹੜੇ ਭਰਾ ਨੇ ਮੀਨੀ ਦਾ ਸ਼ੌਂਕ ਆ ਤੇ ਮਿੱਤਰੋ ਘੱਟ ਪੈਸਿਆਂ ਦੇ ਵਿੱਚ ਤੁਹਾਨੂੰ ਮੰਨ ਕੇ ਚੱਲੋ ਜਾਇਜ਼ ਮੁੱਲ 'ਚ ਮਿਲ ਜੂਗੀ। ਤੇ ਮੀਨੀ ਦੀ ਫਿਰ ਕੀ ਡਿਮਾਂਡ ਰਹੂ?
ਬਾਈ, ਇਹਦਾ 26,000 ਚ ਮਾਨਤਾਨ ਕਰਦਾ।
26 ਚੋਂ?
ਹਾਂਜੀ ਹਾਂਜੀ ਬਾਈ।
ਲਓ ਵੀ ਮਿੱਤਰੋ, ਇਹਦਾ 26,000 ਚ ਮਾਨਤਾਨ ਹੋ ਜੂ।
ਹਾਂਜੀ
ਐਦੂ ਅੱਗੇ ਆ ਜਾ ਕੱਟੀ ਫੇਰ ਬਹੁਤ ਸੋਹਣੀ ਆ।
ਹਾਂਜੀ ਹਾਂਜੀ ਬਾਈ, ਇਹ ਵੀ ਬਸ ਸੇਮ ਹੀ ਉਮਰ ਦੀ ਹੈ।
ਹਾਂ, ਪਿੱਠ ਪੁੜਾਂ ਦੀ ਇਹਦੀ ਬਣਾਵਟ ਕਰੋ ਚੈੱਕ, ਕਿੰਨਾ ਤਾਂ ਤੋਂ ਪੁੱਠਾ ਚੌੜਾ।
ਹਾਂ, ਬਸ ਸਵਾ ਕੁ ਸਾਲ ਦੀ ਉਮਰ ਹੀ ਇਹਦੀ ਹੈ ਬਾਈ, ਬਸ 14 15, ਹਾਂ 14 15 ਮਹੀਨਿਆਂ ਦੀ।
ਅੱਛਾ, ਸਵਾ ਸਾਲ ਦੀ ਕੋਈ ਇਹ ਆ ਗਈ ਹੈ। ਵਜਨ ਵੁਜਨ ਚੰਗਾ, ਇਹ ਕੋਈ ਲਿੱਸੀ ਨੀ ਗੀ।
ਹਾਂਜੀ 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 ਬਾਈ, ਦੋਵੇਂ ਸੇਮ ਹੀ ਹੈ ਬਾਈ।
ਹਾਂ, ਇਹ ਤਾਂ ਬਹੁਤ ਸੋਹਣੀ ਚੰਗੀ ਸਿਹਤ ਆ ਗਈ ਚ ਕੱਟੀ ਦੀ ਹੈ ਨਾ।
ਹਾਂਜੀ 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 ਬਾਈ।
ਸਵਾ ਸਾਲ ਆ ਗਈ, ਸਿੰਗਾ ਸੁੰਗਾ ਦੀ ਸ਼ਕੀਨ ਆ ਗਈ ਹੈ ਨਾ।
ਹਾਂਜੀ ਹਾਂਜੀ, ਸਵਾ ਕੁ ਸਾਲ ਦੀ। ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਸੋਹਣੀ ਮੂੰਹ ਮੱਥੇ ਦੀ ਐ, ਪੂਰੀ ਐਕਟਿਵ ਹੈ, ਨਾਈਦੀ ਟੱਪਦੀ ਤੁਰੀ ਫਿਰਦੀ ਹੈ, ਸਹੀ ਗੱਲ ਆ।
ਬਾਕੀ ਘੋੜੇ ਵਰਗੀਆਂ ਬਾਈ, ਤੋਰੇ ਤੋਰੇ ਚ ਨਹੀਂ ਐ ਨਹੀਂ। ਹਾਂ
ਤੇ ਲੈਂਥ ਲੂੰਥ ਵੀ ਫੁੱਲ ਆ, ਮਾਰੋ ਨਿਗਾਹ ਕਰਾਂ ਦੀ।
ਹਾਂਜੀ
ਤੇ ਇਹਦੀ ਫਿਰ ਡਿਮਾਂਡ
ਬਾਈ, ਇਹਦਾ ਬੱਚਾ ਉਹ ਵੀ ਚੋਂ ਕਰ ਦਾਂਗੇ ਮੰਨਦਾ।
24 ਚੋਂ?
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਇਹਦਾ 24,000 ਦੇ ਵਿੱਚੋਂ ਮਾਨਤਾਨ ਹੋ ਜੂ। ਕਿੰਨੀ ਉਮਰ ਹੈ ਇਹਦੀ?
ਮਹੀਨੇ 13 ਕੁ ਮਹੀਨੇ ਦੀ ਹੈ।
13 ਮਹੀਨੇ ਕੱਟੀ ਦੀ ਉਮਰ ਆ ਗਈ।
ਹਾਂ, 12 13 ਬਸ।
ਹਾਂ, 12 13 ਮਹੀਨੇ ਬਾਈ ਕਹਿੰਦਾ ਵੀ ਉਮਰ ਆ ਕੱਟੀ ਦੀ, ਸਾਲ ਕਦੀ ਆ, ਸਾਲ ਕੁ ਮਹੀਨਾ ਖੰਡ ਉੱਤੇ।
ਹਾਂ। ਬਾਕੀ ਵੇਲ ਬੂਲ ਪੂਰੀ ਹੈ ਬਾਈ ਇਹਦੀ ਵੀ, ਕੱਟੀ ਦੀ ਖੜਨੀ ਖੁੜਨੀ ਵਿਖਾ ਦੇ ਬਾਈ ਲੈ।
ਹਾਂ ਲਓ ਵੀ ਮਿੱਤਰੋ, ਲੈਂਥ ਲੂੰਥ ਕਰੋ ਚੈੱਕ, ਐ ਨਾ ਸੋਹਣੀ ਹੈ ਹਨਾ।
ਹਾਂ ਹਾਂਜੀ ਹਾਂਜੀ ਬਾਈ।
ਸਿੰਗਾ ਬਿਲਕੁਲ ਛੋਟਾ ਸਿੰਗ ਆ।
ਆ ਜਾ ਆ ਜਾ, ਇਹਦਾ ਮਾੜਾ ਜਿਹਾ ਕਰਦੀ ਹੈ।
ਤੇ ਜਿਹੜਾ ਭਰਾ ਚੰਗੀ ਸੇਵਾ ਸੰਭਾਲ ਕਰ ਲੂ ਮਿੱਤਰੋ, ਚੰਗੀ ਕੱਟੀ ਤਿਆਰ ਹੋ ਜੂਗੀ।
ਹਾਂ
ਇਹਦੀ ਫਿਰ ਡਿਮਾਂਡ ਰਾਮ
ਬਾਈ, ਇਹਦਾ 21,000 ਚ ਮਾਨਤਾਨ ਕਰਦੇ।
21 ਚੋਂ? ਲਓ ਵੀ, ਇਹ 21,000 ਰੁਪਏ ਦੇ ਵਿੱਚੋਂ ਮਾਨਤਾਨ ਹੋ ਜੂਗਾ।
ਹਾਂਜੀ ਹਾਂਜੀ ਬਾਈ।
ਲੈ ਚੱਲ।
ਆ ਮਾੜਾ ਜਿਹਾ ਤਲਹਿਰੇ ਇਹਦਾ ਕਰਦੀ ਹੈ, ਇਹਦਾ ਹੋਰ ਨਹੀਂ ਬਾਈ।
ਹਾਂ, ਤੇ ਝੋਲੀ ਝਾਲੀ ਬਹੁਤ ਚੰਗੀ ਆ ਤੇ ਥਣ ਝੋਲੀ ਦੀ ਓਕੇ ਆ।
ਤੋਰੇ ਤੋਰੇ ਚ ਕੋਕੇ ਜਮਾ। ਹਾਂ, ਦਿਖਾ ਦੇ ਦਿਖਾ ਦੇ ਬਾਈ।
ਥਣ ਥੁਣ ਬਹੁਤ ਪੂਰੀ ਵਿੱਥੀ ਤੇ ਲੱਗੇ ਹੋਏ ਆ।
ਹਾਂਜੀ ਹਾਂਜੀ ਬਾਈ, ਦੰਦਾਂ ਤਾਂ ਸਾਰੀਆਂ ਝੋਲੀਆਂ ਸਾਰਿਆਂ ਦੀਆਂ ਪੂਰੀਆਂ ਵਧੀਆ ਬਾਈ।
ਹਾਂ ਠੀਕ ਆ, ਇਦੋਂ ਅੱਗੇ ਆ ਜਾ ਲਾਸਟ ਤੇ, ਲਾਸਟ ਤੇ 7 ਨੰਬਰ ਮਿੱਤਰੋ, ਮਾਰੋ ਨਿਗਾਹ ਕਰਾਂ ਦੀ।
ਹਾਂਜੀ ਹਾਂਜੀ ਬਾਈ। ਆਇਆ ਬਾਈ, ਇਹ ਬਸ ਸਾਲ ਕੁ ਦੀ ਹੈ, 11 12 ਮਹੀਨਿਆਂ ਦੀ, ਬਸ ਸਾਲ ਦੇ ਲਗਭਗ ਹੀ ਇਹ ਹੈ।
ਇਹਦੀ ਉਮਰ ਕਿੰਨੀ ਹੈਗੀ ਰਾਮ? ਸਾਲ ਕੁ ਦੀ ਇਹ ਆ ਗਈ ਹੈ। ਧੁੱਪ ਪੈਂਦੀ ਆ ਇੱਕ ਪਾਸੇ। ਲਓ ਵੀ ਮਾਰੋ ਨਿਗਾਹ ਕਰਾਂ ਦੀ, ਸਾਲ ਕੁ ਦੇ ਲਗਭਗ ਇਹ ਆ ਗਈ।
ਹਾਂਜੀ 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 ਬਾਈ।
ਤੇ ਬਸ ਥੋੜੀ ਸੇਵਾ ਸੰਭਾਲ ਦੀ ਲੋੜ ਆ ਮਿੱਤਰੋ।
ਹਾਂਜੀ ਹਾਂਜੀ ਬਾਈ।
ਜਿਹੜਾ ਭਰਾ ਚੰਗੀ ਸੇਵਾ ਵੀਰ ਕਰ ਲੂਗਾ, ਲਿਜਾ ਕੇ ਕੱਟੀਆਂ ਸਾਂਭ ਲੂਗਾ ਤੇ ਚੰਗੀਆਂ ਝੋਟੀਆਂ ਤਿਆਰ ਹੋ ਜਾਣਗੀਆਂ।
ਹਾਂਜੀ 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 ਬਾਈ।
ਸਾਫ ਅੰਗਾ ਪੈ ਜਾਂਦੀਆਂ, ਥਣ ਥੁਣ ਵਧੀਆ, ਚਾਰ ਚਾਰ ਥਣ ਹੈ, ਕਿਸੇ ਪਸ਼ੂ ਦੇ ਕੋਈ ਨਜਾਇਜ਼ ਵਾਧੂ ਫੋੜ ਛਾਂਗ ਹੈ ਨੀ ਗੀ।
ਹਾਂਜੀ ਬਾਈ।
ਤੇ ਮਾਰ ਲੋ ਹੱਲਾ।
ਥਣ ਚਾਰ ਚਾਰ ਹੀ ਹੈ ਬਾਈ ਥਣ ਤੇ।
ਇਹਦੀ ਫਿਰ ਡਿਮਾਂਡ ਬਾਈ
ਬਾਈ ਇਹਦਾ 19,000 ਚ ਮਾਨਤਾਨ ਕਰਦਾ।
19,000 ਚੋਂ?
ਹਾਂਜੀ ਬਾਈ।
ਲਓ ਵੀ ਮਿੱਤਰੋ, 7 ਨੰਬਰ ਵਾਲੀ ਲਾਸਟ ਕੱਟੀ ਤੇ 19,000 ਰੁਪਈਆ ਬਾਈ ਕਹਿੰਦਾ ਵੀ ਆਪਣੀ ਡਿਮਾਂਡ ਹੈ।
ਹਾਂਜੀ।
ਤੇ ਸਾਰੀਆਂ ਕੱਟੀਆਂ ਦੀ ਡਿਮਾਂਡ ਬਾਈ ਨੇ ਵੀਡੀਓ ਦੇ ਵਿੱਚ ਹੀ ਦੱਸੀ ਹੈ। ਪੂਰੀ ਵੀਡੀਓ ਵੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਤੇ ਬਹੁਤ ਸੋਹਣੀਆਂ ਕੱਟੀਆਂ ਆ ਗਈਆਂ, ਮਾਰੋ ਨਿਗਾਹ ਕਰਾਂ ਦੀ, ਆਪਾਂ ਕੈਮਰਾ ਖੜੀਆਂ ਤੇ ਸਾਰੀਆਂ ਨੇ ਮਾਰ ਦਿੰਦੇ ਆ। ਕੋਈ ਲਿੱਸੀ ਲਾਮੀ ਨਹੀਂ, ਕੋਈ ਨਜਾਇਜ਼, ਕੋਈ ਹੰਬੀ ਜੀ ਨਹੀਂ, ਹੈ ਨਾ? ਕੱਲੀ ਰੇੜੀ 7 ਨੰਬਰ ਤੇ ਕੱਟੀ ਆ, ਇਹਨੂੰ ਥੋੜੀ ਜਿਹੀ ਸੇਵਾ ਸੰਭਾਲ ਦੀ ਲੋੜ ਹੈ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਬਾਈ, ਇਹ ਮਾਰੇ।
ਤੇ ਮੁੱਲ ਵੀ ਬਾਈ ਨੇ ਫਿਰ ਉਹੋ ਜਿਹਾ ਜਾਇਜ਼ ਹੀ ਕਰਿਆ।
ਹਾਂਜੀ ਹਾਂਜੀ।
ਤੇ ਰਾਮ ਨੰਬਰ ਬੋਲਦੇ ਆ ਦਾ।
98725 ਬਾਈ 31897।
ਠੀਕ ਹੈ, 98725 ਤੇ 31897।
31897।
ਤੇ ਜੇ ਕਿਸੇ ਭਰਾ ਨੇ ਵੇਚਣੀ ਹੋਈ ਉਹ ਵੀ ਤਾਂ ਵੀ ਫੋਨ ਲਾ ਕੇ ਤੈਨੂੰ ਦੱਸ ਦੇ, ਜੇ ਕਿਸੇ ਨੇ ਕੋਈ ਪਸ਼ੂ ਵੇਚ ਕੱਟੀ, ਹੈ ਨਾ?
ਹਾਂਜੀ ਕੋਈ ਹਾਂ ਬਾਈ ਹੁੰਦਾ, ਹਾਂ ਹਾਂ ਬਾਈ ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਕਿਉਂਕਿ ਵਪਾਰ ਦਾ ਕੰਮ ਆ ਗਿਆ।
ਹਾਂਜੀ ਹਾਂਜੀ ਹਾਂ।
ਤੇ ਜੇ ਕਿਸੇ ਭਰਾ ਨੇ ਕੋਈ ਕੱਟੀ ਵੇਚਣੀ ਵੀ ਆ ਤਾਂ ਵੀ ਬਾਈ ਦੇ ਨਾਲ ਤੁਸੀਂ ਮਿੱਤਰੋ ਸੰਪਰਕ ਕਰ ਸਕਦੇ ਆ।
ਹਾਂਜੀ ਹਾਂਜੀ।
ਤੇ ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਤੇ ਗੱਲਬਾਤ ਕਰ ਲਿਓ ਜੀ। ਜਿਹੜਾ ਨਗ ਮਿੱਤਰੋ ਤੁਹਾਡੇ ਪਸੰਦ ਹੋਇਆ, ਤਸੱਲੀ ਨਿਰਖ ਪਰਖ ਤੁਸੀਂ ਕਰਨੀ ਹੈ। ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਕਵਰ ਕਰਨਾ। ਤੇ ਬਹੁਤ ਸੋਹਣੀਆਂ ਕੱਟੀਆਂ ਆ ਗਈਆਂ, ਦੇਖੋ ਕਰਾਂ ਦੀ। ਪਹਿਲੀਆਂ ਦੋ ਕੱਟੀਆਂ ਦਾ ਬਿਲਕੁਲ ਸੀਮਨ ਲੈਣ ਦੇ ਕਾਬਲ ਹੈ ਹੋਰ 2-3 ਮਹੀਨਿਆਂ ਨੂੰ, ਤੇ ਦੂਜੀਆਂ ਆ ਗਈਆਂ ਕੱਟੀਆਂ ਛੋਟੀਆਂ। ਤੇ ਪੂਰੀ ਵੀਡੀਓ ਵੇਖਣ ਲਈ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ।